ਮਾਤਾ ਦਲੀਪ ਕੌਰ ਥਿੰਦ ਜੀ ਦੀ ਯਾਦ ਦੇ ਵਿੱਚ ਅੱਜ ਨਗਰ ਮਕਸੂਦੜਾ ਵਿਖੇ ਨੌਜਵਾਨਾਂ ਨੇ ਇਕੱਤਰ ਹੋ ਕੇ ਖੂਨਦਾਨ ਔਰ ਅੱਖਾਂ ਦਾ ਜਿਹੜਾ ਕੈਂਪ ਆ, ਉਹ ਲਗਾਇਆ। ਮੈਂ ਸਮਝਦਾ ਕਿ ਅੱਜ ਦੇ ਸਮੇਂ ਦੇ ਅੰਦਰ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਇਹੀ ਹੈ। ਖੂਨ ਦੀ ਕਮੀ, ਖੂਨ ਦਾ ਜਿਹੜਾ ਕਤਰਾ, ਉਹ ਜ਼ਿੰਦਗੀ ਨੂੰ ਬਚਾ ਸਕਦਾ। ਖੂਨ ਦਾਨ ਕਰਨਾ ਮੈਂ ਸਮਝਦਾ ਕਿ ਸਭ ਤੋਂ ਮਹਾਨ ਦਾਨ ਹੈ। ਇਹਨਾਂ ਨੂੰ ਬਹੁਤ ਵਧਾਈ ਹੈ। ਨਾਲ ਦੀ ਨਾਲ ਆਈਜ਼ ਦਾ ਕੈਂਪ ਆ। ਅੱਖਾਂ ਜਿਹੜੀਆਂ ਨੇ, ਉਹ ਕੁਦਰਤ ਦੀ ਇੱਕ ਇਹੋ ਜਿਹੀ ਨੇਮਤ ਆ, ਉਹਨਾਂ ਦੀ ਸਾਂਭ ਸੰਭਾਲ ਵਾਸਤੇ ਬੱਚਿਆਂ ਨੇ ਆਰਗੇਨਾਈਜ਼ ਕੀਤਾ ਕੈਂਪ। ਅੱਜ ਦੋ ਟੀਮਾਂ ਜਿਹੜੀਆਂ ਕਾਬਲ ਡਾਕਟਰ ਸਾਹਿਬਾਨ ਦੀਆਂ ਚੱਲ ਕੇ ਆਪਣੇ ਪਿੰਡ ਆਈਆਂ ਨੇ। ਮੈਂ ਸਮਝਦਾ ਕਿ ਸਮਾਜ ਦੀ ਸੇਵਾ 'ਚ ਇਹਨਾਂ ਦਾ ਬਹੁਤ ਵੱਡਾ ਹਿੱਸਾ। ਮੈਂ ਆਪਣੇ ਵੱਲੋਂ, ਸਾਡੇ ਨਾਲ SGPC member ਸਾਹਿਬ ਨੇ, ਉਹਨਾਂ ਵੱਲੋਂ ਸਾਰਿਆਂ ਨੂੰ ਤੁਹਾਨੂੰ ਅੱਜ ਦੇ ਇਸ ਕੈਂਪ ਦੀ ਵਧਾਈ ਵੀ ਦਿੰਦਾ ਔਰ ਨੌਜਵਾਨਾਂ ਦੀ ਸ਼ਲਾਘਾ ਕਰਦਾ ਜਿਹਨੇ ਇੱਕ ਧਰਮ ਕਰਮ ਦੇ ਕੰਮ ਦੇ ਵਿੱਚ ਹਿੱਸਾ ਲੈ ਰਹੇ ਨੇ।
ਸਵਰਗਵਾਸੀ ਸਰਦਾਰਨੀ ਦਲੀਪ ਕੌਰ ਥਿੰਦ ਦੀ ਯਾਦ ਦੇ ਵਿੱਚ ਦੂਸਰਾ ਅੱਖਾਂ ਦਾ ਤੇ ਖੂਨਦਾਨ ਕੈਂਪ ਪਿੰਡ ਮਕਸੂਦੜਾ ਵਿੱਚ ਲਗਾਇਆ ਜਾ ਰਿਹਾ ਜੀ ਤੇ ਲੋਕਾਂ ਦੇ ਵਿੱਚ ਇਸ ਕੈਂਪ ਦਾ ਬਹੁਤ ਉਤਸ਼ਾਹ ਹੈ ਜੀ। ਇਸ ਕੈਂਪ ਦੇ ਵਿੱਚ ਹੁਣ ਤੱਕ 35 ਯੂਨਿਟ ਬਲੱਡ ਡੋਨੇਟ ਹੋ ਚੁੱਕਿਆ ਹੈ। ਉਮੀਦ ਹੈ ਕਿ 60 ਤੋਂ 65 ਦੇ ਵਿੱਚ ਵਿੱਚ ਬਲੱਡ ਯੂਨਿਟ ਆਪਣੇ ਕੋਲ ਇਕੱਤਰ ਹੋ ਸਕਦੇ ਹਨ ਜੀ। ਤੇ ਇਸ ਦੇ ਵਿੱਚ ਥਿੰਦ ਪਰਿਵਾਰ ਹੈ, ਜੋ NRI ਪਰਿਵਾਰ ਹੈ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ। ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਮੈਨੂੰ ਲੱਗਦਾ ਵੀ ਇਹ ਬਹੁਤ ਅੱਗੇ ਤੱਕ ਜਾਏਗਾ ਜੀ।
ਸਾਡੀ ਭੂਆ ਜੀ ਦਲੀਪ ਕੌਰ ਥਿੰਦ ਦੀ ਯਾਦ ਵਿੱਚ ਦੂਜਾ ਅੱਖਾਂ ਦਾ ਕੈਂਪ ਤੇ ਖੂਨਦਾਨ ਕੈਂਪ ਲਗਵਾਇਆ ਜਾ ਰਿਹਾ ਪਿੰਡ ਮਕਸੂਦੜਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਵਿਖੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਲੋਕਾਂ ਦੇ ਲੈਂਜ ਫ੍ਰੀ ਤੇ ਦਵਾਈਆਂ ਮੈਡੀਸਨ ਫ੍ਰੀ ਦਿੱਤੀਆਂ ਜਾਣਗੀਆਂ। ਤੇ ਇਹ ਸਾਡੇ ਵੀਰੇ ਉਹਨੇ ਵੱਡੇ ਥਿੰਦ ਪਰਿਵਾਰ ਵੱਲੋਂ, ਜਿਨ੍ਹਾਂ ਵੱਲੋਂ ਇਹ ਯੋਗਦਾਨ NRI ਨੇ ਕੈਨੇਡਾ 'ਚ ਬਲਰਾਜ ਸਿੰਘ, ਬਲਵੀਰ ਸਿੰਘ, ਉਹਨਾਂ ਦੇ ਯੋਗਦਾਨ ਨਾਲ ਇਹ ਕੈਂਪ ਦੀ ਸ਼ੁਰੂਆਤ ਹੋਈ ਤੇ ਐਂਡ ਤੱਕ ਚੱਲੂ ਇਹ। ਮਹਾਰਾਜ ਚੜ੍ਹਦੀ ਕਲਾ ਬਖਸ਼ੇ ਉਹਨਾਂ ਦੇ ਪਰਿਵਾਰ ਨੂੰ।
ਗੁਰਜੰਟ ਜੀ, ਕੀ ਐਨਕਾਂ ਇੱਥੇ ਫ੍ਰੀ ਦਿੱਤੀਆਂ
ਸਾਰਾ ਕੁਝ ਫ੍ਰੀ ਹੈ ਜੀ। ਅੱਖਾਂ ਦਾ ਜਿੰਨਾ ਵੀ ਟ੍ਰੀਟਮੈਂਟ ਆ, ਲੈਂਜ, ਲੇਜ਼ਰ ਆਪਰੇਸ਼ਨ, ਕੁਝ ਵੀ, ਮੋਤੀਏ ਦਾ, ਐਨਕਾਂ, ਮੈਡੀਸਨ, ਸਾਰਾ ਕੁਝ ਫ੍ਰੀ ਹੈ। ਦੇ ਵੱਲੋਂ ਬਲਰਾਜ ਬਲਵੀਰ ਥਿੰਦ ਵੱਲੋਂ ਕੈਨੇਡਾ, ਉਹਨਾਂ ਵੱਲੋਂ ਤਹਿ ਦਿਲੋਂ ਸਾਰੇ ਸੰਗਤ ਦਾ ਤੇ ਪਿੰਡ ਨਗਰ ਮਕਸੂਦੜੇ ਦਾ ਤੇ ਯੂਥ ਵੱਲੋਂ, ਯੂਥ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਜੀ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਮਹਾਰਾਜ। ਪਰਮਿੰਦਰ ਵੀਰੇ ਹੁਣੀ ਸਾਡੇ ਹਸਪੀਟਲ ਚੋਂ ਜਿੱਥੋਂ ਆਏ, ਸੋਨੀ ਆਈਜ਼ ਕਲੀਨਿਕ ਵਾਲੇ, ਤੇ ਹੋਰ ਵੀ ਪਿੰਡ NRI ਵੀਰ ਤੇ ਸਾਡੇ ਪਿੰਡ ਦੇ ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਸੂਰਜ ਜੀ, ਅੱਜ ਮਕਸੂਦੜਾ ਦੇ ਵਿੱਚ ਇੱਕ ਕੈਂਪ ਲਗਾਇਆ ਜਾ ਰਿਹਾ, ਅੱਖਾਂ ਦਾ ਵੀ ਕੈਂਪ ਆ ਤੇ ਖੂਨ ਦਾ ਵੀ ਕੈਂਪ ਆ। ਕਿਸ ਤਰ੍ਹਾਂ ਦਾ ਰੁਝਾਨ ਆ ਜਿਹੜਾ ਦੇਖਣ ਨੂੰ ਮਿਲ ਰਿਹਾ?
ਦੇਖੋ ਜੀ, ਇਹ ਕੈਂਪ ਜਿਹੜਾ ਹੈਗਾ ਹੈ, ਇਹ ਮਾਤਾ ਦਲੀਪ ਕੌਰ ਜੀ ਦੀ ਯਾਦ ਵਿੱਚ ਲਗਾਇਆ ਜਾ ਰਿਹਾ ਹੈ। ਸੋਨੀ ਆਈ ਕੇਅਰ ਸੈਂਟਰ ਵੱਲੋਂ ਇੱਥੇ ਹੀ ਇਹ ਦੂਸਰਾ ਕੈਂਪ ਹੈ। ਅਸੀਂ ਪਿਛਲੇ ਸਾਲ ਵੀ ਲਗਾਇਆ ਸੀ ਤੇ ਇਸ ਸਾਲ ਵੀ ਕੈਂਪ ਹੈ। ਇਸ ਕੈਂਪ ਵਿੱਚ ਸਾਰਾ ਪ੍ਰੋਪਰਲੀ ਚੈੱਕ ਹੋ ਰਿਹਾ ਪੇਸ਼ੈਂਟਸ ਦਾ। ਉਹਨਾਂ ਨੂੰ ਐਨਕਾਂ ਦਾ ਨੰਬਰ, ਕਿਸੇ ਨੂੰ ਜੇ ਨੇੜੇ ਦੀ ਐਨਕ ਹੈ ਉਹ ਤੇ ਅਸੀਂ ਨਾਲ ਦੇ ਨਾਲ ਦੇ ਰਹੇ ਹਾਂ, ਜੇ ਦੂਰ ਦੀ ਐਨਕ ਹੈ ਉਹ ਵੀ ਅਸੀਂ ਕੰਪਿਊਟਰ ਤੇ ਚੈੱਕ ਕਰਕੇ ਉਹ ਵੀ ਉਹਨਾਂ ਨੂੰ ਅਸੀਂ ਦੇਵਾਂਗੇ। ਮੋਤੀਆ ਦੇ ਮਰੀਜ਼ ਕੱਢ ਕੇ ਉਹਨਾਂ ਦਾ ਆਪਰੇਸ਼ਨ ਸੋਨੀ ਆਈ ਕੇਅਰ ਸੈਂਟਰ ਵਿੱਚ ਕੀਤਾ ਜਾਏਗਾ, ਉਹ ਵੀ ਟੋਟਲ ਫ੍ਰੀ ਆਫ ਕਾਸਟ ਹੋ ਰਿਹਾ। ਨਾਲ ਜਿਹੜੇ ਲੋੜਵੰਦ ਮਰੀਜ਼ ਹੈ ਉਹਨਾਂ ਨੂੰ ਅਸੀਂ ਆਈ ਡ੍ਰੌਪਸ ਦੇ ਰਹੇ ਹਾਂ ਜਿਹੜੀ ਉਹਨਾਂ ਨੂੰ ਲੋੜ ਹੈਗੀ ਹੈ। ਤੇ ਕਾਫੀ ਪੇਸ਼ੈਂਟਸ ਆਏ ਨੇ ਕੈਂਪ 'ਚ, ਬਹੁਤ ਅੱਛਾ ਰਿਸਪੌਂਸ ਹੈ। Thank you so much.
ਕਿਆ ਕਈ ਵਾਰ ਨਾ ਮੈਡਮ ਅੱਖਾਂ ਦੀਆਂ ਗੰਭੀਰ ਬਿਮਾਰੀਆਂ ਹੁੰਦੀਆਂ ਨੇ ਜਾਂ ਆਪਰੇਸ਼ਨ ਦੀ ਲੋੜ ਪੈਂਦੀ ਆ, ਇਦਾਂ ਦੇ ਆਪਰੇਸ਼ਨ ਦਾ ਵੀ ਇੱਥੇ ਕੋਈ ਕਾਰਜ ਹੈ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ?
ਦੇਖੋ ਸਰ, ਮੋਟਾ ਮੋਟਾ ਜਿਹੜਾ ਮੋਤੀਆ ਹੈ ਉਹ ਤੇ ਅਸੀਂ ਇੱਥੇ ਹੀ ਸਕਰੀਨ ਕਰ ਰਹੇ ਹਾਂ, ਬਟ ਜਿਹੜੇ ਵੀ ਪੇਸ਼ੈਂਟ ਸਾਨੂੰ ਕਹਿ ਰਹੇ ਹੈ ਕਿ ਉਹਨਾਂ ਨੂੰ ਸ਼ੂਗਰ ਹੈਗੀ ਹੈ ਜਾਂ BP ਵੱਧ ਹੈ, ਉਹਨਾਂ ਦਾ ਅਸੀਂ ਦਵਾਈ ਪਾ ਕੇ ਪਰਦਾ ਵੀ ਇੱਥੇ ਚੈੱਕ ਕਰ ਰਹੇ ਹਾਂ। ਤੇ ਜੇ ਉਹਨਾਂ ਨੂੰ ਟਰੀਟਮੈਂਟ ਦੀ ਲੋੜ ਹੈ ਤੇ ਸਾਡੇ ਹਸਪਤਾਲ ਸਾਰੀ ਸੁਵਿਧਾਵਾਂ ਉਪਲਬਧ ਹੈ ਕਿ ਅਸੀਂ ਮੋਤੀਆ ਤੋਂ ਲੈ ਕੇ ਅੱਖਾਂ ਦੇ ਪਰਦੇ ਦਾ, ਸਾਰੀ ਬਿਮਾਰੀਆਂ ਦਾ ਟੋਟਲ ਇਲਾਜ ਹੋ ਸਕਦਾ।
ਤੇ ਮੈਡਮ, ਇਹਦਾ ਜਿਹੜਾ ਖਰਚਾ ਸਾਰਾ, ਜਿੱਦਾਂ ਐਨਕਾਂ ਫ੍ਰੀ ਹੋ ਰਹੀਆਂ ਨੇ, ਹੋਰ ਵੀ ਦਵਾਈਆਂ ਫ੍ਰੀ ਕਰਵਾਈਆਂ ਜਾ ਰਹੀਆਂ ਨੇ, ਇਹਦਾ ਖਰਚਾ ਕੌਣ ਚੱਕ ਰਿਹਾ?
ਸਰ, ਇਹ ਜਿਹੜੇ ਕੈਂਪ ਦੇ ਆਰਗੇਨਾਈਜ਼ਰਸ ਹੈ, ਇਹ ਸਾਰਾ ਕੁਝ ਇਹੀ ਚੱਕ ਰਹੇ ਹੈ ਖਰਚਾ।
ਹੁਣ ਤੱਕ ਕਿੰਨੇ ਮਰੀਜ਼ਾਂ ਨੂੰ ਤੁਸੀਂ ਚੈੱਕ ਕਰ ਚੁੱਕੇ ਹੋ?
ਸਰ, ਅਸੀਂ 35 ਕੁ ਮਰੀਜ਼ ਚੈੱਕ ਕਰ ਚੁੱਕੇ ਹਾਂ ਤੇ ਉਹਨਾਂ ਨੂੰ ਜੋ ਵੀ ਰਿਕੁਆਇਰਡ ਸੀਗਾ, ਕਿਸੇ ਨੂੰ ਫ੍ਰੀ ਦਵਾਈ, ਕਿਸੇ ਨੂੰ ਫ੍ਰੀ ਐਨਕ, ਉਹ ਸਾਰਾ ਕੁਝ ਅਸੀਂ ਉਹਨਾਂ ਨੂੰ ਦਿੱਤਾ ਹੈ। ਦਵਾਈਆਂ ਅਸੀਂ ਆਪਣੇ ਹਸਪਤਾਲ ਵੱਲੋਂ ਫ੍ਰੀ ਦੇ ਰਹੇ ਹਾਂ, ਬਾਕੀ ਜਿਹੜਾ ਆਪਰੇਸ਼ਨ ਦਾ ਜਾਂ ਜਿਹੜਾ ਐਨਕਾਂ ਵਗੈਰਾ ਦਾ ਖਰਚਾ ਹੈ ਉਹ ਇਹ ਕਰ ਰਹੇ ਹੈ ਕੈਂਪ ਦੇ ਆਰਗੇਨਾਈਜ਼ਰਸ।
ਮੈਡਮ ਜੀ, ਮੇਜਰ ਪ੍ਰੋਬਲਮਸ ਕਿੱਦਾਂ ਦੀਆਂ ਨੇ ਤੇ ਕਿੱਦਾਂ ਤੁਸੀਂ ਫੇਸ ਕਰ ਰਹੇ ਹੋ, ਕੌਣ ਕੌਣ ਸੀਆਂ ਮੇਜਰ ਪ੍ਰੋਬਲਮ ਆ ਰਹੀਆਂ?
ਸਰ, ਜੇ 35 ਮਰੀਜ਼ ਮੈਂ ਦੇਖਾਂ ਤੇ ਇਹ 35 ਚੋਂ ਅੱਧੇ ਕੁ ਮਰੀਜ਼ਾਂ ਨੂੰ ਤੇ ਮੋਤੀਆ ਹੈਗਾ ਤੇ ਅੱਧੇ ਕੁ ਮਰੀਜ਼ ਤੁਸੀਂ ਸਮਝ ਲਓ ਨੇੜੇ ਦੀ ਐਨਕ ਵਾਲੇ ਹੈਗੇ ਆ ਜ਼ਿਆਦਾ ਜੋ ਹੁਣ ਤੱਕ ਆਏ ਹੈ। ਵਿੱਚ 5-6 ਮਰੀਜ਼ ਇਹੋ ਜਿਹੇ ਹੈ ਜਿਨ੍ਹਾਂ ਨੂੰ ਸ਼ੂਗਰ ਵਾਸਤੇ ਮੈਂ ਕਿਹਾ ਹੈ ਕਿ ਤੁਹਾਡਾ ਦਵਾਈ ਪਾ ਕੇ ਅਸੀਂ ਪਰਦਾ ਚੈੱਕ ਕਰਾਂਗੇ।
ਜਾਂਦੇ ਜਾਂਦੇ ਅਸੀਂ ਇਹ ਜਾਣਕਾਰੀ ਜ਼ਰੂਰ ਮੈਡਮ ਜੀ ਤੁਹਾਡੇ ਤੋਂ ਲੈਣਾ ਚਾਹਾਂਗੇ ਕਿ ਮੋਤੀਏ ਦਾ ਇਲਾਜ ਹੈ ਜਿਹੜਾ ਤੁਸੀਂ ਕਿਸ ਤਰ੍ਹਾਂ ਕਰਦੇ ਹੋ?
ਸਰ, ਮੋਤੀਆ ਦਾ ਨਾ ਫੇਕੋ ਇਮਲਸੀਫਿਕੇਸ਼ਨ ਟੈਕਨੀਕ ਹੁੰਦੀ ਹੈ ਜਿਹੜਾ ਬਿਨਾਂ ਟਾਂਕੇ ਦੇ ਆਪਰੇਸ਼ਨ ਹੁੰਦਾ। ਅਸੀਂ ਸਾਡੇ ਕੋਲ ਇੱਕ ਬਹੁਤ ਹੀ ਆਧੁਨਿਕ ਮਸ਼ੀਨ ਜਿਹਦਾ ਨਾਮ ਲੀਜੀਓਨ ਹੈ, ਇੰਪੋਰਟਡ ਮਸ਼ੀਨ ਹੈ। ਅਸੀਂ ਇਸ ਮਸ਼ੀਨ ਰਾਹੀਂ ਫੇਕੋ ਆਪਰੇਸ਼ਨ ਕਰਕੇ ਸਾਰੇ ਹੀ ਫੋਲਡੇਬਲ ਲੈਂਸ, ਬਹੁਤ ਹੀ ਜਿਹਨੂੰ ਮਾਈਕਰੋ ਇਨਸੀਜਨ ਕੈਟਰੈਕਟ ਸਰਜਰੀ ਕਹਿੰਦੇ ਆ, ਉਸ ਟੈਕਨੀਕ ਨਾਲ ਕਰਦੇ ਆ, ਬਿਨਾਂ ਟਾਂਕੇ ਦੇ ਆਪਰੇਸ਼ਨ ਹੁੰਦਾ ਜੀ।
ਅੱਖਾਂ ਨੂੰ ਹੈਲਦੀ ਰੱਖਣ ਦੇ ਲਈ ਕੁਝ ਟਿਪਸ ਵੀ ਜਾਣਕਾਰੀ ਦਿਓ।
ਸਰ, ਇੱਕ ਤੇ ਅੱਜ ਕੱਲ੍ਹ ਫੋਨ ਤੇ ਕੰਪਿਊਟਰ ਯੂਜ਼ ਬਹੁਤ ਹੈ, ਯੰਗ ਜਨਰੇਸ਼ਨ ਨੂੰ ਤੇ ਇਹੀ ਹੈ ਕਿ ਉਹਦਾ ਯੂਜ਼ ਥੋੜ੍ਹਾ ਘਟਾਓ, ਤੇ ਜਿਹੜੇ ਬਜ਼ੁਰਗ ਹੈ ਉਹਨਾਂ ਨੂੰ ਮੈਂ ਕਹਾਂਗੀ ਕਿ ਗ੍ਰੀਨ ਲੀਫੀ ਵੈਜੀਟੇਬਲਸ, ਜਿਹੜੀ ਹਰੀ ਸਬਜ਼ੀਆਂ ਜਾਂ ਕਲਰਫੁਲ ਫਰੂਟਸ ਐਂਡ ਵੈਜੀਟੇਬਲਸ, ਉਹ ਬਹੁਤ ਇੰਪੋਰਟੈਂਟ ਹੈ। ਉਹ ਤਾਂ ਮੈਂ ਸਾਰੇ ਬੱਚਿਆਂ ਲਈ ਤੇ ਵੱਡਿਆਂ ਲਈ ਵੀ it is very important. ਤੇ ਬਾਕੀ ਫੋਨ ਵਗੈਰਾ।